ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਜੀ ਦਾ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕੋਈ ਵੀ ਕਿਸੇ ਵੀ ਪਸ਼ੂ ਦੀ ਵੀਡੀਓ ਪਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਜੀ। ਬਾਈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ। ਇਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਪੰਜਾਬ ਵਾਲੀ ਪਹਿਲਾ ਸੂਆ ਜਰਸੀ ਲੈ ਕੇ ਤੁਹਾਡੇ ਹੱਥ ਆਏ ਆ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਣੀ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਉਤਾਰੇ ਸਨ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਅੱਜ ਬਾਈ ਜੀ ਫਿਰ ਇੱਕ ਹੀ ਵੈੜ ਆ?
ਅੱਜ ਇੱਕ ਹੀ ਵੀਰੇ ਵੈੜ ਆ, ਦੋ ਹਜੇ ਕੱਚੀਆਂ, ਫਿਰ ਕੱਲ ਨੂੰ ਵੀਡੀਓ ਪਾਵਾਂਗੇ ਇਹਨਾਂ ਦੀ।
ਠੀਕ ਹੈ ਜੀ।
ਹਾਂ
ਦੋਸਤੋ, ਦੋ ਹਜੇ ਕੱਚੀਆਂ ਵਹਿੜਾਂ, ਉਹਨਾਂ ਦੀ ਕੱਲ ਨੂੰ ਵੀਡੀਓ ਪਾਵਾਂਗੇ। ਆਹ ਵੈੜ ਦੀ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ। ਜੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਕੀ ਡਿਟੇਲ ਆ ਜੀ ਇਹਦੀ?
ਇਹ ਪਹਿਲਾ ਸੂਆ ਵੀਰੇ, ਰੀਜਨਲ ਪੰਜਾਬ ਵਾਲੀ ਜਰਸੀ, ਮੂੰਹੋਂ ਰੀਜਨਲ ਚਾਰ ਦੰਦ ਹੀ ਆ ਵੈੜ ਜੀ।
ਠੀਕ ਆ ਜੀ।
ਹਾਂ, ਤੇ ਦਿਨ ਲਊਗੀ, 2-4 ਦਿਨ ਲੈ ਜਾਣੇ ਵੈੜ ਨੇ ਖੁੱਲੇ।
ਠੀਕ ਹੈ ਜੀ।
ਹਾਂ,
ਬਾਈ ਜੀ, ਦਿਨ ਦੋ ਚਾਰ ਹਜੇ ਲਊਗੀ, ਪੰਜਾਬ ਵਾਲੀ ਜਰਸੀ, ਪਹਿਲਾ ਸੂਆ।
ਬਾਕੀ ਥਣ ਥੁਣ ਦਾ ਬੜਾ ਚੰਗਾ ਲੱਗਿਆ ਬੱਚੀ ਨੂੰ।
ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਖੁੱਲੇ ਲੇਵੇ ਦੀ ਆ, ਚੰਗੀ ਸੋਹਣੀ ਭਲੀ ਵੈੜ ਆ, ਬਦਾਮੀ ਰੰਗ ਦੀ ਆ। ਤੇ ਤੋਰ ਚਾਲ ਇਹਦੀ ਤੁਹਾਨੂੰ ਚੈੱਕ ਕਰਾਉਣੇ ਜੀ। ਦਿਖਾਓ ਬਾਈ ਜੀ ਤੋਰ ਕੇ। ਲਓ ਦੋਸਤੋ, ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰੋ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਵੈੜ ਬਹੁਤ ਸੋਹਣੀ ਸੁਨੱਖੀ ਆ, ਦੁੱਧ ਵਾਲੀ ਵੈੜ ਆ, ਚੰਗੀ ਆ, ਥਣ ਥੁਣ ਬਹੁਤ ਚੰਗਾ ਲੱਗਿਆ, ਗਿੱਠ ਗਿੱਠ ਤੇ ਥਣ ਆ ਜੀ, ਪੂਰੇ ਵਿੱਥੀ ਦੇ ਵਿੱਚ ਖੁੱਲੇ ਲੇਵੇ ਦੀ ਆ ਜੀ। ਚਾਰ ਚੁਫੇਰਿਓਂ ਇੱਕੋ ਜਿਹੇ ਥਣ ਪਏ ਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਜੀ, ਮੋਟਾ ਮੋਟਾ ਕੱਲਾ ਕੱਲਾ ਥਣ ਆ ਜੀ। ਦੇਖੋ ਜੀ, ਤੋਰ ਚਾਲ ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਸੋਹਣਾ ਜੀ, ਪੂਰੀ ਚੰਗੀ ਵੈੜ ਆ। ਲੰਮੀ ਤੋਰ ਕੇ ਦਿਖਾਉਣੇ ਆ ਤੁਹਾਨੂੰ, ਚੈੱਕ ਕਰ ਲਓ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਮੋੜ ਲਓ ਬਾਈ ਜੀ। ਤੋਰਾ ਤਾਰਾ ਦਾ ਸੁੱਖ ਤਾਂ ਬਹੁਤ ਜ਼ਿਆਦਾ ਚੰਗਾ ਤੇ ਤਿਆਰੀ ਵੀ ਬਹੁਤ ਚੰਗੀ ਆ ਵੈੜ ਦੀ। ਲੈ ਜੂਗੀ ਇਹ 2-4 ਦਿਨ ਤਾਂ?
ਹਾਂ, 2-4 ਦਿਨ ਲੈ ਗਈ, ਪਰ ਬਣੂ ਬਣੂ ਬਹੁਤ ਵੈੜ।
ਹਾਂ, 2-4 ਦਿਨ ਲੈ ਜੂਗੀ। ਤਿਆਰੀ ਕਰਮ ਵਾਲੀ ਨੇ ਬਹੁਤ ਕਰ ਲੈਣੀ ਆ, ਬਣੂਗੀ ਬਹੁਤ ਆ। ਨੇੜ ਤੋਂ ਥਣ ਲੇਵਾ ਚੈੱਕ ਕਰ ਲਓ ਜੀ, ਮੋਟੀਆਂ ਮੋਟੀਆਂ ਨਾੜਾਂ ਦੇ ਨਾਲ ਲੇਵਾ ਭਰਿਆ ਪਿਆ ਜੀ, ਕੱਲਾ ਕੱਲਾ ਥਣ ਆ ਚਾਰ ਚੁਫੇਰੇ। ਆ ਵੇਖੋ ਜੀ, ਸੱਚੀ ਮੁੱਚੀ ਗਿੱਠ ਗਿੱਠ ਤੇ ਥਣ ਆ ਜੀ, ਕੋਈ ਫੋੜ ਨਹੀਂ, ਛਾਂਗ ਨਹੀਂ, ਮੋਟਾ ਮੋਟਾ ਨੋਕ ਵਾਲਾ ਥਣ ਆ ਜੀ।
ਰੀਨਲ ਪੱਕਾ ਰੰਗ ਪਿਓਰ ਪੰਜਾਬ।
ਰੀਹ ਨਾਲ ਬਦਾਮੀ ਗੂੜਾ ਲਾਲ ਰੰਗ ਹੈ ਜੀ, ਕੋਈ ਭੱਦੜ ਜੀ ਨਹੀਂ ਗੀ, ਸੋਹਣੀ ਸੁਨੱਖੀ ਆ, ਕੋਈ ਦਾਗ ਧੱਬਾ ਕੋਈ ਵੀ ਹੈ ਨਹੀਂਗਾ। ਇਹਨਾਂ ਵਹਿੜਾਂ ਦੇ ਦਾਗ ਦੂਗ ਜੇ ਹੁੰਦੇ ਆ। ਰੰਗ ਬਹੁਤ ਸੋਹਣਾ, ਚੌਂਕਦੀ ਆ ਪੂਰੀ ਜੀ, ਪੂਰੀ ਸੁਨੱਖੀ ਸੋਹਣੀ ਸਾਫ ਲਾਲ, ਫੇਸ ਕੁਆਲਿਟੀ ਸੋਹਣੀ ਆ।
ਇੱਕ ਤਾਂ ਅਗਲਾ ਕਹਿੰਦਾ ਮੱਛਰ ਦਾ ਦਾਗ ਹੀ ਤੇ ਮੱਛਰ ਦਾ ਦਾਗ ਵੀ ਨਹੀਂ ਬੱਚੀ ਦੇ।
ਹਾਂਜੀ, ਮੱਛਰ ਦਾ ਦਾਗ ਵੀ ਹੈ ਨਹੀਂ ਜੀ ਕੋਈ। ਆਹ ਫੇਸ ਚੈੱਕ ਕਰੋ ਜੀ, ਬੋਦੀ ਵਾਲੀ ਵਹਿੜ ਆ, ਬਹੁਤ ਸੋਹਣੀ ਆ ਜੀ। ਦੇਖੋ ਜੀ, ਚੈੱਕ ਕਰ ਲਓ ਜੀ, ਵੱਛੀ ਸੁਨੱਖੀ ਸੋਹਣੀ ਕਰਮਾਂ ਵਾਲੀ। ਜੇ ਕਿਤੇ ਵੱਛੀ ਵੁੱਛੀ ਦੇ ਗਈ, ਇਹੋ ਜਿਹੇ ਜਾਨਵਰ ਦਾ ਜਾਇਆ ਚੰਗਾ ਤਿਆਰ ਘਰੇ ਹੋ ਜੇ। ਲੈ ਚਲੋ ਜੀ, ਸੋਹਣੀ ਸਾਫ ਵੈੜ ਆ ਜੀ, ਦਾਗ ਦੱਪਾ ਕੋਈ ਵੀ ਹੈ ਨਹੀਂਗਾ। ਸੁਨੱਖੀ ਬਹੁਤ ਆ ਵੱਛੀ, ਲੇਵਾ ਲੂਵਾ ਤਾਂ ਕਮਾਲ ਹੀ ਆ, ਪੂਰਾ ਸਾਫ ਖੁੱਲਾ ਡੁੱਲਾ ਹਵਾਨਾ ਸੋਹਣਾ ਜੀ। ਤੇ ਕੀ ਜਾਇਜ਼ ਡਿਮਾਂਡ ਆ ਬਾਈ ਜੀ ਇਹਦੀ?
ਮੁੱਲ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਓ।
ਹਾਂਜੀ।
75 80 ਜਿੰਨਾ ਮਰਜ਼ੀ, 72,000 ਚ ਬਾਈ ਛੋਟ ਕਰਾਂਗੇ ਵੀਰੇ।
ਠੀਕ ਹੈ ਜੀ। ਦੋਸਤੋ, ਮੁੱਲ ਵੀ ਜਾਇਜ਼ ਆ, ਵੱਛੀ ਵੀ ਚੰਗੀ ਆ, ਇੰਨੇ ਕੁ ਰੁਪਈਆਂ ਦੀ ਖੈਰ ਹੈਗੀ ਵੀ ਆ। ਤੇ ਬਾਕੀ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ, ਮਾਨ ਤਾਨ ਤੁਹਾਡਾ ਬਾਈ ਜ਼ਰੂਰ ਕਰਨਗੇ। ਵੱਛੀ ਸੋਹਣੀ ਸੁਨੱਖੀ ਆ, ਥਣ ਲੇਵੇ ਦਾ ਤਾਂ ਅੰਤ ਹੀ ਕੋਈ ਨਹੀਂ ਬਾਈ ਜੀ, ਪੂਰੀ ਚੰਗੀ ਸਾਫ ਆ।
ਬਾਕੀ ਥਣ ਲੇਵਾ ਬਹੁਤ ਚੰਗਾ, ਥਾਂ ਤੋਂ ਮੁੰਨੇ ਵਿਖਾ ਨੇੜੇ ਵਿਖਾ।
ਵੇਖੋ, ਨੇੜ ਤੋਂ ਫੇਰ ਚੈੱਕ ਕਰਾ ਦਿੰਦੇ ਆ। ਮੋਟਾ ਮੋਟਾ ਥਣ ਆ, ਹੱਥੀਂ ਚਵਾਈ ਵਾਲਾ, ਵਿੱਥੀ ਬਹੁਤ ਆ ਜੀ ਥਣਾਂ ਦੀ, ਸਾਫ ਸੋਹਣੀ ਸੁਨੱਖੀ ਵੱਛੀ ਆ। ਲਓ ਜੀ, ਚਾਰ ਚੁਫੇਰਿਓਂ ਪੂਰਾ ਲੇਵਾ ਨਾੜਾਂ ਦੇ ਨਾਲ ਹੁੰਦਾ ਪਿਆ, ਥਣ ਥੁਣ ਬਹੁਤ ਚੰਗਾ ਜੀ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਨੰਬਰ 8846701402।
ਠੀਕ ਆ ਜੀ, ਇੱਕ ਵਾਰੀ ਫੇਰ ਦੱਸ ਦਿਓ ਜੀ।
8846701402।
ਲੈ ਵੀ ਦੋਸਤੋ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਇਹ ਤੇ ਤੁਸੀਂ ਸੰਪਰਕ ਕਰ ਲਿਓ। ਵੱਛੀ ਸੋਹਣੀ ਸੁਨੱਖੀ ਆ, ਜੇ ਕਿਸੇ ਵੀਰ ਦੇ ਪਸੰਦ ਆਵੇ ਤੇ ਕਰ ਲਓ ਖਰੀਦ, ਦਵਾ ਦਵ ਲੇਟ ਨਾ ਹੋ ਜੀ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।